ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ, ਜੋ ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਹੈ ਤੇ ਗੌੜੀ ਰਾਗ ਦੇ ਵਿੱਚ ਤਿੰਨ ਸੌ ਇਕੱਤੀ ਅੰਗ ਤੇ ਆਉਂਦਾ ਹੈ। ਤਿੰਨ ਸੌ ਇਕੱਤੀ ਅੰਗ ਤੇ ਗੌੜੀ ਰਾਗ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦਾ ਸ਼ਬਦ ਹੈ। ਇਸ ਦਾ ਉਚਾਰਨ ਰਾਗ ਗੌੜੀ ਚੇਤੀ। ਦੇਖੋ, ਇੱਥੇ ਨੂੰ ਖੱਖੇ ਨੂੰ ਕਨੌੜਾ ਲੱਗਾ ਹੈ, ਧਿਆਨ ਰੱਖਣਾ ਕਿ ਦੇਖੋ ਨਹੀਂ ਪੜ੍ਹ ਦੇਣਾ। ਜੇ ਆਪਾਂ ਦੇਖੋ ਪੜਾਂਗੇ ਤੇ ਖੱਖੇ ਨੂੰ ਹੋੜੇ ਦੇ ਨਾਲ ਉਚਾਰਨ ਹੋਵੇਗਾ। ਇੱਥੇ ਕਨੌੜਾ, ਦੇਖੋ, ਖੱਖੇ ਕਨੌੜਾ ਖੋ, ਇਸ ਤਰ੍ਹਾਂ ਉਚਾਰਨ ਕਰਨਾ। ਦੇਖੋ ਭਾਈ ਗਿਆਨ ਕੀ ਆਈ ਆਂਧੀ। ਹੁਣ ਸੰਗਤ ਜੀ, ਇਹਦਾ ਵਿਸਰਾਮ ਹੈ ਭਾਈ ਤੇ, ਭਾਈ ਤੇ ਰੁਕਣਾ, ਇੱਥੇ ਵਿਸਰਾਮ ਹੈ। ਹੁਣ ਗੱਗਾ ਹੈ ਤੇ ਗੱਗੇ ਦੇ ਪੈਰ ਵਿੱਚ ਅੱਧਾ ਜਈਆ ਹੈ, ਐੜਾ ਵੀ ਉਹ ਕੰਨਾ ਵੀ ਲੱਗਾ ਗੱਗੇ ਨੂੰ ਤੇ ਅੱਗੇ ਨੰਨਾ ਮੁਕਤਾ ਹੈ। ਹੁਣ ਇਸ ਦਾ ਆਪਾਂ ਉਚਾਰਨ ਕੀ ਕਰਦੇ ਹਾਂ? ਗਿਆਨ। ਗਿਆਨ ਪੜ੍ਹਦੇ ਹਾਂ। ਗਿਆਨ ਕਿਵੇਂ ਬਣੇਗਾ? ਜੇ ਆਪਾਂ ਅੱਖਰਾਂ ਦੇ ਵਿੱਚ ਪਾਵਾਂਗੇ ਗੱਗੇ ਨੂੰ ਸਿਹਾਰੀ, ਐੜੇ ਕੰਨਾ ਨੰਨਾ, ਗਿਆਨ ਇਸ ਤਰ੍ਹਾਂ ਜੇ ਆਪਾਂ ਅੱਖਰਾਂ ਦੇ ਵਿੱਚ ਪਾਵਾਂਗੇ ਤੇ ਇਸ ਤਰ੍ਹਾਂ ਪਵੇਗਾ। ਪਰ ਇੱਥੇ ਗੁਰੂ ਸਾਹਿਬ ਨੇ ਗੱਗੇ ਕੰਨਾ ਥੱਲੇ ਅੱਧਾ ਜਈਆ ਲਾਇਆ ਹੈ ਤੇ ਅੱਗੇ ਨੰਨਾ ਮੁਕਤਾ ਹੈ। ਹੁਣ ਮੰਨ ਲਓ ਜੇ ਆਪਾਂ ਹੁਣ ਕਈਆਂ ਦਾ ਇਹ ਖਿਆਲ ਹੁੰਦਾ ਕਿ ਜਿਵੇਂ ਗੁਰਬਾਣੀ ਲਿਖੀ ਹੈ ਉਵੇਂ ਉਚਾਰਨ ਕਰਨੀ, ਆਪਦੇ ਕੋਲ ਸਿਹਾਰੀ ਨਹੀਂ ਲਾਉਣੀ, ਆਪਦੇ ਕੋਲ ਐੜਾ। ਹੁਣ ਸੰਗਤ ਜੀ, ਹੁਣ ਆਪਾਂ ਨੂੰ ਗਿਆਨ ਪੜ੍ਹਦੇ ਹਾਂ ਤੇ ਗਿਆਨ ਗੱਗੇ ਸਿਹਾਰੀ ਐੜੇ ਕ ਨੰਨਾ ਗਿਆਨ ਬਣਦਾ। ਹਮੇਸ਼ਾ ਹੀ ਜਿਹੜਾ ਗੱਗੇ ਦੇ ਕਿਸੇ ਅੱਖਰ ਦੇ ਥੱਲੇ ਅੱਧਾ ਜਈਆ ਆਉਂਦਾ ਸੰਗਤ ਜੀ, ਉਹ ਐੜਾ ਹੀ ਬਣਦਾ ਆਇਆ ਹੈ। ਗੱਗ ਕਿਸੇ ਵੀ ਅੱਖਰ ਥੱਲੇ ਅੱਧਾ ਜਈਆ ਲੱਗਿਆ ਉਹ ਐੜਾ ਹੀ ਬਣਦਾ ਆਇਆ, ਕਿਉਂਕਿ ਜਈਏ ਦੇ ਵਿੱਚੋਂ ਤਿੰਨ ਅੱਖਰ ਨਿਕਲਦੇ ਨੇ, ਊੜਾ, ਐੜਾ, ਈੜੀ। ਜਈਏ ਨੂੰ ਜਿਹੜੀ ਵੀ ਮਾਤਰਾ ਲੱਗੀ ਹੋਵੇਗੀ ਉਸ ਹਿਸਾਬ ਦੇ ਨਾਲ ਉਹਨੇ ਅੱਖਰ ਬਣ ਜਾਣਾ। ਜਈਏ ਨੂੰ ਔਂਕੜ ਹੈ, ਊੜੇ ਔਂਕੜ ਬਣ ਜਾਣਾ, ਜਈਏ ਨੂੰ ਕੰਨਾ ਐੜੇ ਕੰਨਾ ਬਣ ਜਾਣਾ, ਜਈਏ ਨੂੰ ਸਿਹਾਰੀ ਈੜੀ ਸਿਹਾਰੀ ਬਣ ਜਾਣੀ। ਹੁਣ ਇੱਥੇ ਸੰਗਤ ਜੀ ਜਈਏ ਨੂੰ ਜਈਆ ਅੱਧਾ ਹੈ ਤੇ ਗੱਗੇ ਕੰਨਾ ਹੈ। ਹੁਣ ਜਿਹੜਾ ਅੱਖਰ ਪੈਰ ਦੇ ਵਿੱਚ ਹੋਵੇ ਉਹਦੇ ਅੱਖਰ ਜਾ ਕੇ ਕੋਈ ਲਗਾ ਮਾਤਰਾ ਲੱਗਦੀ ਹੈ। ਹੁਣ ਇੱਥੇ ਜਿਹੜਾ ਜਈਆ ਹੈ, ਇੱਥੇ ਐੜੇ ਕੰਨਾ, ਜਿਹੜਾ ਗੱਗੇ ਕੰਨਾ ਪਿਆ ਉਹ ਇੱਥੇ ਐੜੇ ਕੰਨਾ ਬਣ ਜਾਣਾ। ਤੇ ਗੱਗੇ ਨੂੰ ਸਿਹਾਰੀ ਪਾ ਕੇ ਐੜੇ ਕੰਨਾ ਨੰਨਾ ਗਿਆਨ, ਗਿਆਨ ਉਚਾਰਨ ਕਰਨਾ। ਗਿਆਨ ਕੀ ਆਈ ਆਂਧੀ, ਆਂਧੀ ਉਚਾਰਨ ਕਰਨਾ। ਸਭੈ ਉਡਾਨੀ ਭ੍ਰਮ ਕੀ ਟਾਟੀ, ਸਭੈ ਸਭੇ ਨਹੀਂ ਕਹਿਣਾ, ਦੋ ਦਲਾਵਾਂ ਦੇ ਨਾਲ ਉਚਾਰਨ ਕਰਨਾ ਸਭੈ। ਸਭੈ ਉਡਾਨੀ ਭ੍ਰਮ ਕੀ ਟਾਟੀ, ਰਹਿ, ਰਹੇ ਨਹੀਂ ਪੜ੍ਹਨਾ, ਰਹਿ ਟਾਟੀ ਤੇ ਵਿਸਰਾਮ ਹੈ, ਰਹਿ ਦਲਾਵਾਂ ਦੇ ਨਾਲ। ਰਹਿ ਨਾ ਮਾਇਆ ਬਾਂਦੀ ਰਹਾਉ। ਦੁਚਿੱਤੇ ਕੀ ਦੋਇ ਥੂਣ ਗਰਾਨੀ, ਇੱਥੇ ਵਿਸਰਾਮ ਹੈ। ਹੁਣ ਧਿਆਨ ਰੱਖਣਾ ਸੰਗਤ ਜੀ, ਇੱਥੇ ਹੁਣ ਚੱਚੇ ਨੂੰ ਅਧਕ ਨਹੀਂ ਲੱਗਾ। ਵੈਸੇ ਤਾਂ ਗੁਰਬਾਣੀ ਦੇ ਵਿੱਚ ਲਿਖਤੀ ਰੂਪ ਵਿੱਚ ਕਿਤੇ ਵੀ ਅਧਕ ਨਹੀਂ ਆਇਆ, ਪਰ ਉਚਾਰਨ ਕਰਨ ਵਾਸਤੇ ਕਿਸੇ ਨੂੰ ਅੱਖਰ ਨੂੰ ਭਾਰਾ ਉਚਾਰਨ ਕਰਨਾ ਹੁੰਦਾ, ਜਿੱਥੇ ਭਾਰਾ ਕਰਨਾ ਹੋਵੇ ਉੱਥੇ ਅਧਕ ਲੱਗਦਾ ਹੈ। ਹੁਣ ਇੱਥੇ ਅਧਕ ਲਾ ਕੇ ਉਚਾਰਨ ਕਰਨਾ ਹੈ। ਦੋ ਚਿੱਤੇ, ਦੋ ਚਿੱਤੇ ਕੀ, ਦੋ ਚਿੱਤੇ ਕੀ ਦੋਇ ਥੂਣ ਗਰਾਨੀ, ਇੱਥੇ ਵਿਸਰਾਮ ਹੈ। ਮੋਹ ਬਲੇਡਾ ਟੂਟਾ, ਬਲੇਡਾ ਟੁੱਟਾ ਨਹੀਂ ਕਹਿਣਾ, ਟੁੱਟਾ ਹੋਊਗਾ ਟੈਂਕੇ ਔਂਕੜ ਟੈਂਕੇ ਕੰਨਾ, ਇੱਥੇ ਟੈਂਕੇ ਨੂੰ ਦੋ ਦਲੈਂਕੜਾ ਹੈ। ਟੂਟਾ, ਬਲੇਡਾ ਟੂਟਾ, ਤਿਸਨਾ ਸ਼ਾਨ ਪਰੀ ਧਾਰ ਊਪਰ, ਇੱਥੇ ਵਿਸਰਾਮ ਹੈ। ਦੁਰਮਤ ਭਾਂਡਾ ਫੂਟਾ, ਇੱਥੇ ਵੀ ਦਲੈਂਕੜਾਂ ਦੇ ਨਾਲ ਉਚਾਰਨ ਕਰਨਾ ਹੈ, ਫੂਟਾ, ਫੁੱਟਾ ਨਹੀਂ ਕਹਿ ਦੇਣਾ, ਫੂਟਾ। ਆਂਧੀ ਪਾਛੇ ਜੋ ਜਲ ਬਰਖੈ, ਹੁਣ ਸੰਗਤ ਜੀ ਇੱਥੇ ਪਾਛੇ ਲਾਂ ਦੇ ਨਾਲ ਹੈ, ਇੱਥੇ ਬਰਖੈ ਦੋ ਦਲਾਵਾਂ ਦੇ ਨਾਲ ਹੈ। ਇਹ ਧਿਆਨ ਰੱਖਣਾ, ਜਿੱਥੇ ਇੱਕ ਲਾਂ ਲੱਗੀ ਉੱਥੇ ਇੱਕ ਲਾਂ ਹੀ ਉਚਾਰਨ ਕਰਨੀ ਹੈ। ਆਂਧੀ ਪਾਛੇ ਜੋ ਜਲ ਬਰਖੈ, ਇੱਥੇ ਵਿਸਰਾਮ ਹੈ, ਬਰਖੈ ਉਚਾਰਨ ਕਰਨਾ। ਤਿਹ ਤੱਤੇ ਸਿਆਰੀ ਹਾਏ ਸਿਆਰੀ, ਤਿਹ ਤੇਰਾ ਜਨ ਭੀਨਾ, ਭੀ ਨਾ, ਨੰਨੇ ਦੀ ਬਿੰਦੀ ਵੀ ਤੇ ਕੰਨਾ ਵੀ ਲੱਗਾ, ਉਹ ਨਾਸਕੀ ਸ਼ਬਦ ਹੈ ਬਿੰਦੀ ਵਾਲਾ। ਭੀਨਾ ਆਂਧੀ ਪਾਛੇ ਜੋ ਜਲ ਬਰਖੈ, ਤਿਹ ਤੇਰਾ ਜਨ ਭੀਨਾ, ਕਹੈ ਕਬੀਰ ਮਨ ਭਇਆ ਪ੍ਰਗਾਸਾ, ਇੱਥੇ ਵਿਸਰਾਮ ਹੈ। ਉਦੈ, ਉਦੇ ਨਹੀਂ ਕਹਿਣਾ, ਉਦੈ, ਦੱਦੇ ਨੂੰ ਦਲਾਵਾਂ ਲੱਗੀਆਂ। ਉਦੈ ਭਾਣ ਜਬ ਚੀਨਾ, ਉਦੈ ਭਾਨ ਜਬ ਚੀਨਾ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕੀਤਾ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। YouTube sikho gurbani channel ਤੇ ਰਾਤ ਨੂੰ ਸਾਢੇ ਸੱਤ ਵਜੇ ਸਾਢੇ ਸੱਤ ਵਜੇ ਗੁਰਬਾਣੀ ਦੀ ਲੜੀਵਾਰ ਸੰਥਿਆ ਚੱਲ ਰਹੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।